ਲੋ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬੈਠੇ ਆ ਜੀ ਆਪਾਂ ਫਾਰਮ ਦੇ ਵਿੱਚ। ਵੀ ਆਪਾਂ ਇੱਕ ਤੁਹਾਨੂੰ ਛੋਟੀ ਜਿਹੀ ਬੇਨਤੀ ਕਰਨੀ ਹੈ, ਅੱਧੇ ਕੁ ਮਿੰਟ ਦੀ ਜਿਹੜੀ ਪਹਿਲਾਂ ਪਾਉਣੀ, ਉਹਦੇ ਬਾਅਦ ਆਪਣੀ ਵੀਡੀਓ ਚੱਲੂਗੀ। ਵੀ ਇੱਕ ਨਾ ਭੈਣ ਦਾ ਆਪਾਂ ਨੂੰ ਮੈਸੇਜ ਆਇਆ ਤਾਂ, ਨਿਊਜ਼ੀਲੈਂਡ ਰਹਿੰਦੀ ਆ ਉਹ, ਉਹਨਾਂ ਆਪਣਾ ਨਵਾਂ ਚੈਨਲ ਖੋਲ੍ਹਿਆ ਕੋਈ, ਵੀ ਬਲੌਗ ਚੱਲਦਾ, ਚਲੋ ਪਹਿਲਾਂ ਵੀ ਪਾਈਆਂ ਵੀ ਹੋਣੀਆਂ ਵੀਡੀਓ, ਵਧੀਆ ਵੀਡੀਓ ਪਾਈਆਂ ਹੋਈਆਂ, ਦੇਖਿਆ ਆਪਾਂ ਨੇ, ਨਿਊਜ਼ੀਲੈਂਡ ਦੇ ਬਾਰੇ ਦਿਖਾ ਰਹੇ ਆ ਉੱਥੇ ਘੁੰਮ ਫਿਰ ਕੇ ਸਾਰਾ। ਚੈਨਲ ਦਾ ਨਾਮ ਹੈਗਾ ਜੀ New Zealand beauty, New Zealand beauty channel ਦਾ ਨਾਮ ਹੈ ਬਲੌਗ ਦਾ। ਵੀ ਉਹ ਭਾਈ ਸਾਰੇ ਸਬਸਕ੍ਰਾਈਬਰ ਕਰ ਲਿਓ। ਵੀ ਇੱਕ ਦੋ ਵਾਰ ਮੈਨੂੰ ਪਹਿਲਾਂ ਹੀ ਮੈਸੇਜ ਆਇਆ, ਚਲੋ ਆਪਾਂ ਤੇ ਯਾਦ ਨਹੀਂ ਰਹੇਗਾ। ਹੁਣ ਆਪਾਂ ਬਾਈ ਸਾਰਿਆਂ ਨੂੰ ਦੁਬਾਰੇ ਫੇਰ ਕਹਿ ਰਹੇ ਆ ਵੀ ਉਹਨਾਂ ਦੀ ਭਾਈ ਕਰੋ ਸਪੋਰਟ, ਇੱਕ ਵਾਰ ਚੈਨਲ ਨੂੰ ਸਬਸਕ੍ਰਾਈਬਰ ਕਰੋ, ਨਿਊਜ਼ੀਲੈਂਡ ਬਿਊਟੀ, ਵੀ ਉਹਨਾਂ ਦੇ ਵੀ ਹੌਸਲਾ ਵਧਾਈ ਕਰੋ। ਵਧੀਆ ਚੀਜ਼ ਹੈ, ਵਧੀਆ ਚੀਜ਼ਾਂ ਦਿਖਾਉਂਦੇ, ਘੁੰਮਦੇ ਫਿਰਦੇ ਟੂਰ ਆਲੇ ਦੁਆਲੇ ਦਿਖਾ ਰਹੇ ਹੋ, ਵਧੀਆ ਚੀਜ਼ ਹੈ। ਚਲੋ ਠੀਕ ਹੈ ਜੀ, ਬਾਕੀ ਕਰਦੇ ਆ ਫਿਰ ਆਪਣਾ ਵੀਡੀਓ ਸ਼ੁਰੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਭਾਈ ਸਾਰਿਆਂ ਦਾ ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਵੀ ਮੋਟਰ ਬੈਠੇ ਜੀ ਅੱਜ, ਵੀ ਮੌਸਮ ਬਹੁਤ ਵਧੀਆ। ਕੱਲ੍ਹ ਦੱਖਣ ਬਹੁਤ ਚੱਲਿਆ ਤਾਂ ਉਹਦੇ ਨਾਲ ਐਂ ਲੱਗਦਾ ਤਾ ਵੀ ਬੱਦਲਬਾਈ ਨਿਕਲੂਗੀ, ਪਰ ਨਹੀਂ, ਮੌਸਮ ਸਾਫ਼ ਹੋ ਗਿਆ ਸਮਕੈਨ। ਵੀ ਅੱਜ ਹਵਾ ਬੰਦ ਹੈ, ਅੱਜ ਹਲੇ ਹੈ ਨਹੀਂ, ਬਾਕੀ ਦਿਨ ਵੀ ਦੇਖੀ ਜਾਂਦੀ ਕਿਵੇਂ ਦਾ ਚੱਲਦਾ ਪ੍ਰੋਗਰਾਮ। ਵੀ ਅੱਜ ਚਮਕੌਰ ਸਾਹਿਬ ਭਾਈ ਪਹਿਲਾ ਦਿਨ ਹੈ, 20 ਤਰੀਕ ਨੂੰ, 21, 22 ਦੀ ਸਮਾਪਤੀ ਹੈ ਚਮਕੌਰ ਸਾਹਿਬ। ਵੀ ਜਿਹੜਾ ਸ਼ਹੀਦੀ ਪੰਦਰਵਾੜਾ ਚੱਲਦਾ ਉਹਦੇ ਸੰਬੰਧ ਵਿੱਚ। ਬਾਕੀ ਅੱਜ ਲੰਗਰ ਸਾਡੇ ਇੱਥੇ ਭੈਣੀ ਅੱਡੇ ਪਰ ਵੀ ਚੱਲਣਾ ਸ਼ੁਰੂ ਹੋ ਜਾਣਾ ਅੱਜ, ਉੱਥੇ ਜਾਣੀ ਤਿੰਨੇ ਦਿਨ ਚੱਲਣਾ ਲੰਗਰ, 20 ਤਰੀਕ ਨੂੰ, 21 ਨੂੰ, 22 ਨੂੰ। ਅੱਗੇ ਵੀ ਉਹ ਮੁੰਡਾ ਜਿਹੜਾ ਡੌਨ ਆਪਾਂ ਤੁਸੀਂ ਦੇਖਿਆ ਹੀ ਵੀਡੀਓ ਦੇ ਵਿੱਚ, ਉਹ ਲਾਉਂਦਾ। ਵੀ ਚਲੋ ਹੋਰ ਵੀ ਸੰਗਤ ਸਾਰੀ ਗੈਰ ਰਲ ਮਿਲ ਕੇ ਸਾਰੇ ਭਾਈ ਬਹੁਤ ਵਧੀਆ ਸਿਸਟਮ ਹੈ, ਲੰਗਰ ਲੱਗਦਾ। ਵੀ ਅੱਜ ਵੀ ਉੱਥੇ ਲੰਗਰ ਸ਼ੁਰੂ ਹੋ ਜਾਣਾ 20 ਤਰੀਕ ਨੂੰ। ਬਾਕੀ ਐਤਕੀਂ ਉਹਨਾਂ ਨੇ ਅਖੰਡ ਪਾਠ ਸਾਹਿਬ ਵੀ ਕਰਾਉਣਾ, ਉਹ ਵੀ ਆਪਾਂ ਨੇ ਉੱਥੇ ਆਰੰਭ ਕਰਨਾ, ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ। ਵੀ ਜਿੱਕਣਾ ਜਿੱਕਣਾ ਲੰਗਰ ਚੱਲਿਆ ਉਹ ਵੀ ਦਿਖਾਵਾਂਗੇ। ਬਾਕੀ ਆਪਣੇ ਪਿੰਡ ਦੇ ਨੌਜਵਾਨ ਵੀਰ ਵੀ 3-4 ਸਾਲ ਹੋ ਗਏ ਹੁਣ, ਪਹਿਲਾਂ ਫਤਿਹਗੜ੍ਹ ਸਾਹਿਬ ਲਾਉਂਦੇ ਰਹੇ ਲੰਗਰ, ਦੇਖੇ ਤੁਸੀਂ ਵੀਡੀਓ ਅਸੀਂ ਪਾਉਂਦੇ ਰਹੇ, ਤੁਹਾਨੂੰ ਦਿਖਾਉਂਦੇ ਸਾਰਾ ਕੁਛ। ਵੀ ਚਲੋ ਸਾਧ ਸੰਗਤ ਦੇ ਸੰਯੋਗ ਨਾਲੇ ਭਾਈ ਲੱਗਦਾ ਇਹ ਕੰਮ, ਇਕੱਲਾ ਬੰਦਾ ਨਹੀਂ ਕਰ ਸਕਦਾ। ਵੀ ਸਾਰੇ ਰਲ ਮਿਲ ਕੇ ਬਹੁਤ ਵਧੀਆ ਢੰਗ ਨਾਲ ਲੰਗਰ ਪਿੱਛੇ ਵੀ ਲਾਏ ਆ। ਵੀ ਐਤਕੀਂ ਵੀ ਕਰਿਆ ਉਪਰਾਲਾ ਇਹਨਾਂ ਨੇ, ਇੱਕ ਦਿਨ ਹੁਣ ਚਮਕੌਰ ਸਾਹਿਬ ਵੀ ਲਾਉਣਾ, ਪਿਛਲੇ ਸਾਲ ਵੀ ਲਾਇਆ ਤਾਂ। ਚਲੋ ਪਿਛਲੇ ਸਾਲ ਵੀ ਤੜਕੇ ਤੜਕੇ ਲਾਇਆ ਤਾਂ, ਐਤਕੀਂ ਵੀ ਤੜਕੇ ਹੀ ਲਾਉਣਾ। 2 ਆ 3 ਵਜੇ ਸ਼ੁਰੂ ਕਰ ਦੇਣਾ ਇਹਨਾਂ ਨੇ, ਉਹ ਕੱਲ੍ਹ ਨੂੰ 21 ਤਰੀਕ ਨੂੰ ਸਵੇਰੇ ਲਾਉਣਾ ਜੀ। 9 ਵੱਜਣ, 10 ਵੱਜਣ, ਜਦ ਤੱਕ ਜਾਣੀ 10 ਕੁ ਵਜੇ ਤੱਕ ਫਿਰ ਚਾਹ ਪਾਣੀ ਦਾ ਹੁੰਦਾ ਜ਼ਿਆਦਾ। ਸਵੇਰ ਟਾਈਮ ਠੰਡ ਹੁੰਦੀ ਹੈ, ਠੰਡੇ ਠੰਡੇ ਵਿੱਚ ਇਹਨਾਂ ਨੇ ਜਿਹੜਾ ਦੁੱਧ ਦਾ ਲੰਗਰ ਹੈ ਉਹ ਸਵੇਰੇ 21 ਤਰੀਕ ਨੂੰ ਲਾਉਣਾ। ਬਾਕੀ ਅੱਜ ਪਿੰਡ ਭੈਣੀ ਅੱਡੇ ਪਰ ਅਖੰਡ ਪਾਠ ਸਾਹਿਬ ਵੀ ਆਰੰਭ ਹੋਣੇ ਆ। ਵੀ ਦੂਜਾ ਨੰਬਰ ਉੱਥੇ ਲੰਗਰ ਵੀ ਅੱਜ ਭਾਈ ਚੱਲ ਪੈਣੇ ਆ। ਵੀ ਚਲੋ ਉੱਥੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਆਪਾਂ ਵੀਡੀਓ ਦੇ ਵਿੱਚ ਵੀ ਕਿਵੇਂ ਚੱਲਦਾ। ਬਾਕੀ ਕੱਲ੍ਹ ਨੂੰ ਟਾਈਮ ਕੱਢਾਂਗੇ ਆਪਾਂ, ਜ਼ਰੂਰ ਪਹੁੰਚਾਂਗੇ ਚਮਕੌਰ ਸਾਹਿਬ, ਉੱਥੇ ਦੇ ਵੀ ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ। ਵੀ ਚਲੋ ਰਾਤ ਦਾ ਹੀ ਪ੍ਰੋਗਰਾਮ ਹੈ, ਰਾਤ ਨੂੰ ਅਖੰਡ ਪਾਠ ਸਾਹਿਬ ਦੀ ਡਿਊਟੀ ਲਾ ਕੇ ਆਪਾਂ ਨੇ ਨਿਕਲ ਜਾਣਾ ਚਮਕੌਰ ਸਾਹਿਬ ਨੂੰ, ਵੀ ਉੱਥੇ ਦਿਖਾਵਾਂਗੇ। ਬਾਕੀ ਡਿਊਟੀ ਫਿਰ ਆ ਕੇ ਲਾਵਾਂਗੇ। ਵੀ ਪਹਿਲਾਂ ਆਪਣੇ ਕੋਲ ਅਖੰਡ ਪਾਠ ਸਾਹਿਬ ਦਾ ਸਾਨੂੰ ਪਤਾ ਨਹੀਂ ਤਾਂ ਵੀ ਹੋਣਾ। ਚਲੋ ਕੱਲ੍ਹ ਚਾਚੇ ਦਾ ਫੋਨ ਆ, ਕਹਿੰਦਾ ਆਪਾਂ ਨੇ ਅਖੰਡ ਪਾਠ ਸਾਹਿਬ ਕਰਨਾ ਉੱਥੇ। ਮੈਂ ਕਿਹਾ ਚਲੋ ਕੋਈ ਨਹੀਂ, ਠੀਕ ਹੈ। ਵੀ ਚਲੋ ਬਾਕੀ ਦਿਖਾਉਂਦਾ ਜੀ ਤੁਹਾਨੂੰ ਅੱਡੇ ਭੈਣੀ ਪਰ ਜਾ ਕੇ।
ਲੋ ਜੀ, ਲੰਗਰ ਦਾ ਚੱਲਦਾ ਕੰਮ। ਇੱਧਰ ਮਹਾਰਾਜ ਦਾ ਸਰੂਪ ਹੈ, ਇੱਧਰ ਪ੍ਰਕਾਸ਼ ਕਰੇ ਹੋਏ ਆ, ਅਖੰਡ ਪਾਠ ਸਾਹਿਬ ਚੱਲ ਰਹੇ ਆ। ਵੀ ਇਹ ਪਾਲਕੀ ਸਾਹਿਬ, ਇਹ ਜਿਹੜਾ ਮੁੰਡਾ ਡਾਊਨ ਕਹਿੰਦੇ ਆਪਾਂ, ਉਹਨਾਂ ਨੇ ਆਪਣੇ ਮੁੱਲੇ ਲਿਆਂਦੇ ਉਰੇ, ਵੀ ਕਿਤੇ ਨਗਰ ਕੀਰਤਨ ਹੈ, ਕਿਤੇ ਵੀ ਲੈ ਜਾਂਦੇ ਆ। ਚਲੋ ਬਹੁਤ ਵਧੀਆ ਸਿਸਟਮ ਬਣਾਇਆ ਵਾ। ਪਾਣੀ ਟੈਂਕੀ ਕੋਲੇ। ਬਾਕੀ ਉੱਧਰ ਲੰਗਰ ਚੱਲਦਾ ਜੀ ਉੱਥੇ ਦੇ। ਥੱਲੇ ਬਣਦਾ ਲੰਗਰ ਉੱਧਰ।
ਮੇਰੇ ਕੋਲ ਹੋਰ ਤਾਂ ਨਹੀਂ ਹੋਣ ਲੱਗਿਆ।
ਨਹੀਂ ਨਹੀਂ, ਬਣਾਏ ਵੇ, ਸਟੈਪ ਜੇ ਬਣਾਏ ਵੇ ਆ। ਇੱਕ ਟ੍ਰੈਫਿਕ ਬਹੁਤ ਹੋ ਰਹੀ ਵੀ, ਬਹੁਤ ਹਿਸਾਬ ਨਾਲ ਚੱਲਦਾ। ਚਲੋ ਮਿੱਟੀ ਦੇ ਬਣਾਏ ਵੇ ਹੈਗੇ ਆ, ਬਹੁਤੇ ਬੜੇ ਨਹੀਂ ਬਣਾਏ ਵੇ, ਕਿਉਂ ਉਹਦੇ ਉੱਪਰ ਵੀ ਬੰਦਾ ਗਿਰ ਜਾਂਦਾ ਤੇਜ਼ੀ ਵਿੱਚ ਆ ਕੇ। ਬਾਈ ਇੱਕ ਭੁਲੇਖਾ ਜਿਹਾ ਪਾਇਆ ਬਾਈ, ਹਾਂ ਅਗਲਾ ਸਮਝੇ ਮਿੱਟੀ ਦੇ ਰੈਂਪ 'ਚ ਬਣੇ ਵੇ ਆ। ਪਰ ਫੇਰ ਵੀ ਬਾਈ ਬਹੁਤ ਤੇਜ਼ ਜਾਂਦੇ ਆ, ਕਾਹਨੂੰ ਕੋਈ ਹੌਲੀ ਹੁੰਦਾ। ਬ੍ਰੈਡਾਂ ਦਾ ਬਾਈ ਲੰਗਰ ਚੱਲਦਾ। ਇੱਕ ਦੋ ਕੋਈ ਵੀਰਾਂ ਦੇ ਮੈਸੇਜ ਵੀ ਆਏ ਤੇ ਕਹਿੰਦੇ ਸਾਦਾ ਲੰਗਰ ਬਾਈ, ਵੀ ਹੁਣ ਇਹਨੂੰ ਸਾਦੇ ਵਿੱਚ ਹੀ ਗਿਣਦੇ ਜਾਂਦੇ ਆ ਸਾਰੇ। ਵੀ ਚਲੋ ਆਪਾਂ ਤਾਂ ਸੇਵਾ ਕਰਨੀ ਆ, ਬਾਕੀ ਭਾਈ ਜਿਹੜੇ ਮੂਹਰੇ ਸੇਵਾਦਾਰ ਆ ਉਹਨਾਂ ਦੀ ਮਰਜ਼ੀ ਆ। ਚਲੋ ਬਾਕੀ ਦਿਖਾਉਂਦਾ ਜੀ ਆਪਾਂ ਹੁਣ ਡਿਊਟੀ ਤੇ ਉੱਠੇ ਆ ਆਪਾਂ, ਉਰੇ ਤੁਹਾਨੂੰ ਦ੍ਰਿਸ਼ ਦਿਖਾ ਦਿੱਤਾ ਸਾਰਾ, ਬਾਕੀ ਹੁਣ ਦਿਖਾਉਂਦੇ ਖੇਤੀਬਾੜੀ ਦੇ ਘਰਾਂ ਜਾ ਕੇ। ਮਿਸਤਰੀ, ਇੱਕ ਮੈਂ ਨਾ ਵੀਡੀਓ ਦੇਖੀ ਸੀ, ਉਹ ਕਹਿੰਦਾ ਵੀ ਕਿਆ ਕਰਦਾ ਮਿਸਤਰੀ ਨੂੰ, ਕਹਿੰਦਾ ਮਕਾਨ ਛੱਤ ਦਾ, ਕਹਿੰਦਾ ਦਰਵਾਜ਼ਾ ਭੁੱਲ ਗਏ ਰੱਖਣਾ। ਮੈਨੂੰ ਤੇਰਾ ਵੀ ਉਹੀ ਕੰਮ ਲੱਗਦਾ ਹੈ।
ਦਰਵਾਜ਼ਾ ਵਾ।
ਹੈਂ? ਦਰਵਾਜ਼ਾ ਤੂੰ ਤਾਂ ਕਹਿੰਦਾ ਉਹ ਤੇ ਨੀਵਾਂ ਰੱਖਣਾ ਫਰਸ਼ ਜਿਹੜਾ ਉਹ ਥੱਲੇ ਬੀਮ ਹੈ।
ਉਹ ਤੇ ਤਾਂ ਹੈਗਾ ਡਾਊਨ ਆ ਇਹ।
ਆਹਾ।
ਹਾਂ, ਅਗਲੇ ਇੱਧਰ ਨੀਵਾਂ।
ਬਾਈ ਜਿੱਥੇ ਉਹ ਬੰਦਾ ਆਉਂਦਾ ਉਹ ਤੇ ਡਾਊਨ ਦੱਸਦਾ, ਮੈਨੂੰ ਇਹ ਉਹ ਤੇ ਉੱਚਾ ਲੱਗਦਾ ਹੈ।
ਨਾ ਨਾ, ਮੈਂ ਦੁਬਾਰਾ ਲੈਵਲ ਕੱਢ ਕੇ ਦੇਖਿਆ, ਡਾਊਨ ਆ ਉੱਤੇ।
ਜਿਹੜੇ ਹਿਸਾਬ ਨਾਲ ਤੁਸੀਂ ਤਾਂ ਕਰਤੀ ਕੰਧ ਇਹ, ਮੈਂ ਤਾਂ ਹੀ ਕਹਿੰਦਾ ਵੀ ਦਰਵਾਜ਼ਾ ਕਿਤੇ ਭੁੱਲੇ ਗਏ।
ਆਹ ਦਰਵਾਜ਼ਾ ਆਹ ਤਿੰਨ ਦੇ ਕਰਦਾ ਹੁਣ, ਕੱਲ ਜਗ੍ਹਾ ਨਹੀਂ ਛੱਡੀ ਹੋਈ।
ਆਹੋ, ਮੈਂ ਉਹੀ ਕਹਿੰਦਾ ਵੀ ਕੱਲ ਜਗ੍ਹਾ ਛੱਡੀ ਤੇ ਅੱਜ ਕੰਧ ਕਰਤੀ।
ਗੱਬੇ ਦਾ ਹੋਣੀ ਉਹਦੀ ਰੋਕ।
ਨਹੀਂ, ਉਹ ਆਹਾ ਉਹ ਤੇ ਨੀਵਾਂ ਹੈ।
ਹਾਂ, ਉੱਤੇ ਨੀਵਾਂ।
ਕਿੰਨਾ?
3-4 ਇੰਚ ਨੀਵਾਂ।
ਕੁਛ ਨਹੀਂ ਕਹਿ ਸਕਦੇ ਹੈਗੇ। ਹੁਣ ਦਰਵਾਜ਼ੇ ਦਾ ਕਿੰਨਾ ਫਾਈਨਲ ਹੋ ਗਿਆ, 11 ਕਿ 13 ਦਾ? 11। ਕੱਲ ਬਾਈ ਇਹ ਦਰਵਾਜ਼ੇ ਨੂੰ ਕੋਈ ਕਹਿੰਦਾ ਵੀ 13 ਰੱਖ ਦੋ, ਕੋਈ 11 ਰੱਖ ਦੋ, 13 ਰੱਖ ਦੇਵੇ ਤਾਂ ਅੱਧ ਵਿੱਚ ਚਲੀ ਜਾਂਦਾ ਕੰਧ ਦੇ ਇਹ। ਹਨਾ, ਫਿਰ ਅੱਧ 'ਚ ਆ ਜਾਂਦਾ ਤਕਰੀਬਨ। ਕਿੰਨੀ ਲੰਬਾਈ ਹੈ ਸਾਰੀ ਕੰਧ ਦੀ ਇਹ?
ਲੰਬਾਈ ਟੋਟਲ ਹੈਗੀ ਆ ਇਹ 36, 37 ਦਾ।
ਹਾਂ, ਉਹ ਤਕਰੀਬਨ ਅੱਧ 'ਚ ਜਾਣੇ ਵਾਲਾ ਕੰਮ ਹੋ ਜਾਣਾ ਤਾਂ ਫਿਰ। ਚੱਲ ਹੁਣ ਆਹ ਠੀਕ ਹੈ, ਇੱਕ ਸਾਈਡ ਪਰ ਰੱਖਿਆ ਵਾ। ਆ ਥੱਲੇ RCC ਬੀਮ ਪਾਤਾ ਹੈ। ਵਾਹ ਵੀ ਵਾਹ।
ਕਈ ਕਹਿੰਦੇ ਮਿੱਟੀ ਕਰੇ ਪਾਇਆ, ਮੈਂ ਰੋੜੀ ਪਾਈ ਹੀ ਨਹੀਂ ਦੇਖਦੀ ਤੁਹਾਨੂੰ ਹੈਗੀ।
ਨਹੀਂ, ਨਹੀਂ, ਹਾਂ, ਨਹੀਂ, ਨਹੀਂ। ਆ ਤਾਂ ਬਾਈ ਥੱਲੇ ਬਹੁਤ ਉਰੇ ਪਾਇਆ ਸਮਾਨ, ਇੱਥੇ ਦਾ ਕਿਆ ਅੰਤ ਹੈ। ਇੱਥੇ ਤਾਂ ਪੈਲ ਪੈਲ ਜਗ੍ਹਾ ਕਰਦੀ ਪਹਿਲਾਂ, ਐ ਗਟਕਾ ਗੁਟਕਾ ਪਾ ਕੇ ਥੱਲੇ ਰੋੜੀ ਬਹੁਤ ਪਾਈ ਹੈ। ਇੱਥੇ ਦਾ ਸਮਾਨ ਹੀ ਬਹੁਤ ਹੈ ਜਿਹੜਾ ਵਿੱਚ ਪਾਏ ਦੇ। ਕੋਠੇ ਉੱਪਰ ਵੀ ਲਾਇਆ ਮਿਸਤਰੀ।
ਹਾਂ, ਫਿਰ ਥੱਲੇ ਆਹੀ ਉਹ ਪਿੱਲਰ, ਮੈਂ ਤੇ ਮੈਂ ਪਿੱਲਰ ਬਣਾਉਂਦਾ ਜਾਂ ਮੈਂ ਉੱਪਰ ਬੰਦ ਵੀ ਕਰਦੇ।
ਠੀਕ ਹੈ, ਠੀਕ ਹੈ। 11 ਫੁੱਟ ਪਰ ਹੋਏ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਉਹ ਰੱਖ ਦੇਣਾ ਉੱਧਰ।
ਉਹ ਬਾਈ ਤਾਰਾਂ ਵਾਲਾ ਕਰ ਗਿਆ ਫਿਟਿੰਗ ਸਾਰੀ ਆਪਣੀ।
चौकवा साहब से अइबे नहीं करा पुरवा आज।
अइबो करी तो यहाँ थोड़ी।
ये लोग वहाँ घूमे टहरे चले आवत हैं कि चलो, लेकिन तो अइबे नहीं करा। मोहल्ले में कोनो दूर तो है नहीं।
ਭਾਈ ਲੱਗੇ ਪੀਓਪੀ ਵਾਲੇ ਕਰਨ, ਨਵੇਂ ਨਵੇਂ ਡਿਜ਼ਾਈਨ ਪਾ ਰਹੇ ਆ ਉਹ ਵੀ। ਬਾਕੀ ਅੱਧੀ ਲੇਬਰ ਲਾਤੀ ਇਹਨਾਂ ਨੇ ਉੱਪਰ।
कतेक चाही, कै झोंक?
यहाँ पे तीन चार झोंक भए जेतै।
वएह ने कहै छियै, लेबो करथिन तऽ झोंक से लै छियै।
ऊपर उड़ै जेतै।
चढ़बै तऽ चारू गोटे ने ऊपर।
ऊपर घूमते उन्हें घुमा देबै।
ਲੋ ਬਾਈ ਜੀ, ਆਪਾਂ ਪਹੁੰਚ ਗਏ ਸੂਏ ਪਾਰ ਖੇਤਾਂ ਦੇ ਵਿੱਚ। ਵੀ ਹੁਣ ਇੱਕ ਵਾਰ ਤੁਹਾਨੂੰ ਪਾਪੂਲਰ ਦੇ ਬੂਟਿਆਂ ਬਾਰੇ ਦਿਖਾ ਦਈਏ ਮਾੜਾ ਜਿਹਾ। ਵੀ ਚਲੋ ਵੀਡੀਓ ਤਾਂ ਅਸੀਂ ਅੱਗੇ ਹੀ ਬਹੁਤ ਪਾਈਆਂ, ਬਹੁਤ ਕੁਝ ਦੱਸਿਆ ਬੂਟਿਆਂ ਬਾਰੇ। ਵੀ ਇਹ ਤਾਂ ਸਾਡੇ ਧਰਤੀ ਚਲੋ ਬੂਟੇ ਫੜਦੀ ਹੈ ਵਧੀਆ, ਆਪਾਂ ਜਿਹੜੀ ਚੀਜ਼ ਹੈਗੀ ਉਹ ਵਧੀਆ ਦਿਖਾਈ ਦੀ ਹੈ। ਜਿਹੜੀ ਗੱਲ ਆ ਸਹੀ ਦੱਸਣੀ ਆਪਾਂ ਨੇ, ਗਲਤ ਨਹੀਂ ਦੱਸਣੀ ਕਿਸੇ ਨੂੰ। ਵੀ ਜਿਹਦੇ ਵਿੱਚ ਹਲੇ ਵੀ ਕਈ ਵੀਰ ਥੋੜ੍ਹਾ ਜਿਹਾ ਭੁਲੇਖਾ ਖਾ ਜਾਂਦੇ ਆ। ਕੱਲ੍ਹ ਵੀ, ਅੱਜ ਵੀ ਸੱਚ ਮੈਨੂੰ ਵੀਰ ਮਿਲਣ ਆਏ ਆ ਮੋਹਾਲੀ ਤੇ, ਉਹ ਕਹਿੰਦੇ ਵੀ ਅਸੀਂ ਬੂਟੇ ਲਾਉਣੇ, ਮਾੜਾ ਜਿਹਾ ਬੂਟਿਆਂ ਬਾਰੇ ਪਤਾ ਕਰਨਾ ਵੀ ਕਿਵੇਂ ਲੱਗਦੇ ਖੇਤ ਦੇ ਵਿੱਚ। ਵੀ ਖੇਤ ਦੇ ਵਿੱਚ ਚਲੋ ਆਪਾਂ ਲਗਾਉਣ ਦਾ ਵੀ ਦੱਸਿਆ, ਫਿਰ ਉਹ ਕਹਿੰਦੇ ਜੇ ਫਸਲ ਨਹੀਂ ਲੈਣੀ ਹੈਗੀ ਤਾਂ ਕਿੰਨੇ ਨੇੜੇ ਲਾਉਣੇ ਆ, ਜੇ ਫਸਲ ਲੈਣੀ ਤਾਂ ਕਿੱਥੇ ਲਾਉਣੇ ਆ। ਚਲੋ ਆਪਾਂ ਸਾਰਾ ਕੁਝ ਦੱਸਿਆ। ਫਿਰ ਮੈਨੂੰ ਇੱਕ ਦੋ ਕੁ ਮੈਸੇਜ ਵੀ ਆਏ ਤੇ ਵੀਰਾਂ ਦੇ, ਕਹਿੰਦੇ ਵੀ ਤੁਸੀਂ ਵੀਡੀਓ ਸਪੈਸ਼ਲ ਬਣਾ ਕੇ ਦੱਸ ਦਿਓ ਵੀ ਕਿੰਨੀ ਦੂਰ ਬੂਟਾ ਲਾਉਣਾ, ਕਿੱਕਣਾ ਲੱਗਣਾ, ਕਿਹੜੀ ਫਸਲ ਹੁੰਦੀ ਹੈ, ਕਦ ਖਾਣੀ ਹੈ। ਵੀ ਚਲੋ ਆਪਾਂ ਦਿਖਾਉਂਦੇ ਤੁਹਾਨੂੰ ਮਾੜਾ ਜਿਹਾ ਬੂਟਿਆਂ ਬਾਰੇ ਦੱਸਦੇ ਆ। ਵੀ 4-5 ਦਿਨ ਪਹਿਲਾਂ ਖੰਨੇ ਤੇ ਵੀਰ ਆਏ ਤੇ ਮੈਨੂੰ ਪੁੱਛਣੇ ਆਏ ਤੇ ਸੀ ਵੀ ਬੂਟੇ ਕਿਵੇਂ ਲੱਗਣੇ ਆ। ਇਹ ਬਾਈ ਜਿੱਧਰ ਸੂਰਜ ਚੜ੍ਹਦਾ ਇੱਕ ਤਾਂ ਉੱਧਰ ਨੂੰ ਲਾਈਨ ਨਹੀਂ ਲਾਉਣੀ ਹੈਗੀ ਆਪਾਂ ਨੇ। ਵੀ ਇਹ ਜਿੱਕਣਾ ਹੁਣ ਸਾਡੇ ਤਾਂ ਇੱਧਰ ਦੱਖਣ ਤੇ ਯਾਰ ਇੱਧਰ ਉੱਤਰ ਵਾਲੇ ਪਾਸੇ ਨੂੰ ਅਸੀਂ ਲਾਉਂਦੇ ਆ।
ਵੀ ਇੱਧਰ ਤੇ ਲਾਈਨ ਕਿ ਸੂਰਜ ਨਾਲ ਇੱਧਰ ਗੱਭੇ ਆ ਜਾਂਦਾ, ਫਿਰ ਧੁੱਪਾਂ ਸਾਰੇ 'ਚ ਰਹਿੰਦੀ ਹੈ। ਜੇ ਆਪਾਂ ਚੜ੍ਹਦੀ ਨੂੰ ਲਾ ਦਿੰਦੇ, ਸੂਰਜ ਚੜ੍ਹਦੀ ਸਾਰੇ ਇਹਦੇ ਘੁੰਮ ਜਾਂਦਾ, ਫਿਰ ਧੁੱਪਾਂ ਨਹੀਂ ਰਹਿੰਦੀ ਹੈਗੀ, ਵੀ ਛੌਰੇ ਵਿੱਚ ਬੂਟਾ ਥੋੜ੍ਹਾ ਜਿਹਾ ਘੱਟ ਹੁੰਦਾ ਆਪਣੇ 'ਚ। ਵੀ ਇਹ ਲਾਈਨ ਥੋੜ੍ਹੀ ਜਿਹੀ ਉਲਟ ਲਾਉਣੀ ਹੈ। ਬਾਕੀ ਜੇ ਫਸਲ ਲੈਣੀ ਹੈ ਤਾਂ ਲਾਈਨ ਥੋੜ੍ਹੀ ਦੂਰ ਰੱਖਣੀ ਪੈਂਦੀ। ਉਹ ਚਲੋ ਆਪਾਂ ਦੱਸਦੇ ਤੁਹਾਨੂੰ, ਬੂਟੇ ਨਾਲ ਦਿਖਾਉਂਦੇ ਆ, ਨਾਲੇ ਬੂਟਿਆਂ ਦੇ ਵਿੱਚ ਦੱਸਦੇ ਸਾਰਾ ਕੁਝ। ਵੀ ਕਈ ਵੀਰਾਂ ਦੇ ਆਇਆ ਤਾਂ ਵੀ ਕਿੰਨੇ ਕਿੱਲੇ ਦੇ ਹੋ ਜਾਂਦੇ ਆ। ਆਪਣੀ ਬਾਈ ਮਿਹਨਤ ਹੈ ਵੀ ਕਈ ਵਾਰ ਆਪਾਂ ਫਸਲ ਵਾਲਾ ਹੀ ਰੇਹ ਪੱਤ ਪਾਉਣਾ ਹੈ, ਕਈ ਵਾਰ ਆਪਾਂ ਸਪੈਸ਼ਲ ਸੇਵਾ ਕਰ ਲੈਂਦੇ। ਚਲੋ ਆਪਾਂ ਦਿਖਾਉਂਦੇ ਤੁਹਾਨੂੰ ਇੱਕ ਵਾਰ ਬੂਟੇ, ਬੂਟਾ ਕਿ ਨਹੀਂ ਮਾਰਿਓ ਨਿਗਾਹ ਮਾੜੇ ਦਿਖਾਉਂਦੇ ਆ। ਸਾਲ ਦੇ, 2 ਸਾਲ ਦੇ ਬੂਟੇ, ਜਿਕਣਾ 4 ਸਾਲ ਦੇ, ਕਿਹੜੀ ਕਿਹੜੀ ਫਸਲ ਵਿੱਚ ਹੋਈ ਵੀ ਆ, ਉਹ ਤੁਹਾਨੂੰ ਦਿਖਾਉਂਦੇ ਇੱਕ ਵਾਰ ਸਾਰਾ ਕੁਝ। ਲੋ ਬਾਈ ਜੀ, ਪਾਪੂਲਰਾਂ ਬਾਰੇ ਮਾੜਾ ਤੁਹਾਨੂੰ ਦੱਸਦੇ ਇੱਕ ਵਾਰ। ਆਹ ਦੇਖੋ, ਆਹ ਪਾਪੂਲਰ ਸਾਡੇ ਸਮਝ ਲਓ ਵੀ ਚੌਥਾ ਸਾਲ ਲੱਗਿਆ ਇਹਨਾਂ ਨੂੰ। ਜਿਹੜੀ ਨਸਲ ਹੈ ਕਾਹਨੂੰ ਕਹਿੰਦੇ ਆ ਵੀ ਦੇਖੋ ਲੰਬਾਈ ਚੌੜਾਈ ਪੂਰੀ ਹੈ। ਵੀ ਆਪਣੇ ਕੋਲ 2-3 ਦਿਨ ਦੇ ਵਿੱਚ ਦੋ ਤਿੰਨ ਬਾਈ ਆ ਲਏ ਪਾਪੂਲਰ, ਉਹਨਾਂ ਨੇ ਚਲੋ ਲਾਉਣੇ ਆ, ਉਹਦੇ ਬਾਰੇ ਹੀ ਪਤਾ ਕਰਦੇ ਕਹਿੰਦੇ ਅਸੀਂ ਵੀ ਕਿੱਕਣਾ ਲਾਉਣੇ, ਕਿਵੇਂ ਚੱਲਦੇ। ਸਾਡੇ ਤਾਂ ਬਈ ਧਰਤੀ 'ਚ ਪਾਣੀ ਸਮਝ ਲਓ ਵੀ ਸਾਡੇ ਉਰੇ ਇਹ 50 ਫੁੱਟ ਮੋਟਰਾਂ ਚੱਲਦੀਆਂ। ਵੀ ਚਲੋ ਜਿੱਥੇ ਡੂੰਘਾ ਪਾਣੀ ਹੈ ਉੱਥੇ ਥੋੜ੍ਹਾ ਜਿਹਾ ਪਾਣੀ ਦੀ ਜ਼ਿਆਦਾ ਹੋਇਆ, ਇਹਨੂੰ ਪਾਣੀ ਦੀ ਜ਼ਰੂਰਤ ਹੈਗੀ ਹੈ। ਵੀ ਜਿੱਥੇ ਪਾਣੀ 50-50 ਤੱਕ ਹੈਗਾ ਉੱਥੇ ਵਧੀਆ ਬੂਟੇ ਚੱਲਦੇ ਆ। ਹੁਣ ਆਹ ਬੂਟੇ ਚੌਥਾ ਸਾਲ ਲੱਗਿਆ ਵੀ ਬਹੁਤ ਵਧੀਆ ਖੜ੍ਹੇ ਆ। ਇਹਨਾਂ ਨੇ 4 ਸਾਲ ਦੇ ਹੋ ਗਏ, ਪੱਟ ਹੋ ਜਾਣਾ। ਫਿਰ ਇੱਕ ਵੀਰ ਨੇ ਪੁੱਛਿਆ ਤਾਂ ਵੀ ਕਿੰਨੇ ਹੋ ਜਾਂਦੇ ਆ ਇਹ, ਬਾਈ ਆਪਣੀ ਸੇਵਾ ਪਰ ਹੈ। ਜੇ ਆਪਾਂ ਇਹਨਾਂ ਦੀ ਸਪੈਸ਼ਲ ਸੇਵਾ ਅਲੱਗ ਫਸਲ ਤੇ, ਹੁਣ ਆਹ ਕਣਕ ਬੀਜੀ ਵੀ ਹੈ, ਕਣਕ ਦੇ ਵਿੱਚ ਵੀ ਰੇਹ ਪੈ ਗਿਆ, ਉਹੀ ਇਹਨਾਂ ਨੂੰ ਲੱਗਿਆ, ਇਹਨਾਂ 'ਚ ਕੋਈ ਸਪੈਸ਼ਲ ਰੇਹ ਨਹੀਂ ਪਾਇਆ ਹੋਇਆ ਹੈਗਾ। ਜੇ ਆਪਾਂ ਸਾਲ ਵਿੱਚ ਇਹਦੇ 'ਚ ਇੱਕ ਵਾਰ ਦੇਸੀ ਰੇਹ ਆ ਡਾਇਆ ਕਣਕ ਤੇ ਅਲੱਗ ਪਾਈ ਜਾਂਦੇ ਆ, ਤਾਂ ਇਹ 4 ਸਾਲ ਵਿੱਚ ਹੋਰ ਵੱਧ ਹੋ ਜਾਂਦੇ ਆ, 8.5 ਲੱਖ ਤੱਕ ਵੀ ਪਹੁੰਚ ਜਾਂਦਾ ਬੂਟਾ ਰੇਟ ਕਿੱਲੇ ਦਾ। ਨਹੀਂ 7 ਤੇ ਲੈ ਕੇ 8 ਤੱਕ ਤਾਂ ਆਮ ਜਿੱਕਣਾ ਹੁਣ ਆਹ ਬੂਟੇ ਖੜ੍ਹੇ ਆ, 8 ਫੁੱਟ ਦੇ ਗੇੜ 'ਚ ਕਿੱਲਾ ਜਾਂਦਾ ਆਰਾਮ ਨਾਲ। ਵੀ ਆਮਦਨ ਬਥੇਰੀ ਆ, ਰੇਟ ਬਥੇਰਾ ਇਹਦਾ। ਹੁਣ ਪਿੱਛੇ ਜੇ ਇਹਦਾ 1800 ਤੱਕ ਵੀ ਚੱਲੀ ਗਿਆ ਰੇਟ ਕੁਆਂਟਲ ਦਾ, ਹੁਣ 1300 ਹੋਇਆ ਵਾ, ਤਾਂ ਹੁਣ ਕਹਿੰਦੇ ਆ ਵੱਧ ਗਿਆ ਫੇਰ 200 ਰੁਪਈਆ ਵਿੱਚ। ਵੀ ਚਲੋ ਜੇ ਰੇਟ ਵੱਧ ਜਾਂਦਾ ਫਿਰ ਥੋੜ੍ਹਾ ਜਿਹਾ ਗਾਹਕ ਵੀ ਪੈਣ ਲੱਗ ਜਾਂਦਾ। ਵੀ ਸਾਡੇ ਹੁਣ ਬੂਟਿਆਂ ਦੇ ਆਹ ਸਾਰੇ ਬੂਟੇ ਲੱਗੇ ਹੋਏ, ਇੱਧਰੋਂ ਦੇਖ ਲਓ, ਕੋਈ ਜਗ੍ਹਾ ਖਾਲੀ ਤੁਹਾਨੂੰ ਦਿਖਣੀ ਨਹੀਂ ਹੈਗੀ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ ਤੇ ਗਾਹਾਂ ਵੀ ਚਾਰੇ ਪਾਸੇ ਬੂਟੇ ਹੀ ਬੂਟਾ ਲੈ। ਇਹ ਸਾਲ ਦੇ ਲੱਗੇ ਵੇ ਆ, ਆਪਣੇ ਵਾਲੇ ਬੂਟੇ ਨਾਲ ਦੇ ਲੱਗੇ ਵੇ ਆ। ਹੁਣ ਇਹ 'ਚ ਵੀ ਕਣਕ ਬੀਜੀ ਵਾ, ਦੇਖ ਲਓ ਚੌਥੇ ਸਾਲ 'ਚ ਆਹ ਕਣਕ ਹੋ ਜਾਣੀ ਹੈ, ਲੇਟ ਬੀਜੀ ਵੀ ਕਣਕ ਇਹ। ਕਣਕ ਨਾਲ ਪੂਰੀ ਹੋ ਜਾਣਾ ਕਿ ਇਹਦਾ ਪੱਤਾ ਜਿਹੜਾ ਬਰੀਕ ਹੈ, ਜਿਹੜਾ ਨਵਾਂ ਹੈ, ਹੁਣ ਇਹਦਾ ਆਹ ਨਵੇਂ ਸਾਲ ਦਾ ਪੱਤਾ ਇਹਦਾ ਜ਼ਿਆਦਾ ਮੋਟਾ ਹੁੰਦਾ ਥੋੜ੍ਹਾ ਜਿਹਾ, ਪਹਿਲੇ ਸਾਲ ਉਹ ਕਰਦਾ। ਇਹਦੇ ਸਰ੍ਹੋਂ ਬੀਜੀ ਵੀ ਹੈ। ਆਹ ਕਣਕ ਬੀਜੀ ਵੀ ਹੈ, ਤੁਹਾਡੇ ਸਾਹਮਣੇ ਖੜ੍ਹੀ ਕਣਕ, ਇਹ ਸੌਂਕਾ ਪੰਜਵੇਂ ਸਾਲ 'ਚ ਚੱਲੇ ਬੂਟੇ। ਵੀ ਇੱਕਣਾ ਬੂਟੇ ਨਾਲ ਫਾਇਦਾ ਬਹੁਤ ਆ ਜੀ। ਵੀ ਅੱਜ ਵੀ ਵੀਰ ਇੱਕ ਮੋਹਾਲੀ ਤੇ ਆਇਆ ਤਾਂ ਉਹ ਵੀ ਬੂਟਿਆਂ ਬਾਰੇ ਪਤਾ ਕਰਨ ਆਇਆ ਤਾ। ਵੀ ਚਲੋ ਉਹਨਾਂ ਦਾ ਹੁਣ ਅਗਲੇ ਸਾਲ ਲੱਗਣੇ ਆ ਕਿ ਬੁੱਕ ਨਹੀਂ ਕਰਾਏ ਹੈਗੇ। ਜੇ ਬੁਕਿੰਗ ਉੱਪਰ ਲੈਣੇ ਆ ਤਾਂ ਫਿਰ ਉਹ ਪਹਿਲਾਂ ਬੁੱਕ ਕਰਾਉਣੇ ਪੈਂਦੇ ਤਾਂ ਮਿਲਦੇ ਆ, ਨਹੀਂ ਫਿਰ ਹੁਣ ਉਹਨਾਂ ਕੋਲ ਬੁਕਿੰਗ ਵਾਲੀ ਜੇ ਆਪਾਂ ਆਮ ਲੈਂਦੇ ਕਿਸੇ ਜ਼ਿਮੀਂਦਾਰ ਤੇ ਤਾਂ ਉਹਨਾਂ ਦਾ ਪੱਕਾ ਪਤਾ ਨਹੀਂ ਹੈਗਾ, ਕੋਈ ਗਾਰੰਟੀ ਨਹੀਂ ਹੈਗੀ ਵੀ ਕਿਆ ਚੀਜ਼ ਨਿਕਲੇ ਉਹ।
ਬਾਕੀ ਆਪਣਾ ਆਪਣੀ ਧਰਤੀ ਦਾ ਬਾਈ ਫਰਕ ਹੈ, ਉੱਥੇ ਪਤਾ ਲੱਗ ਜਾਂਦਾ ਕਿਸੇ ਹੋਰ ਲੱਗੇ ਹੁੰਦੇ ਨਾਲ ਵੀ ਚੱਲਦੇ ਕਿੱਕਣਾ ਨਹੀਂ ਚੱਲਦੇ ਬੂਟੇ। ਹੁਣ ਸਾਡੇ ਤਾਂ ਜਿਹੇ ਜੀ ਮਰਜ਼ੀ ਆ, ਆਹ ਟਾਹਣੀ ਉੱਪਰ ਤੋੜ ਕੇ ਲਾ ਦੀਆਂ ਸੀ ਥੱਲੇ, ਇਹਨੇ ਵੀ ਬੂਟੇ ਦਾ ਰੂਪ ਧਾਰ ਲੈਣਾ ਹੌਲੀ ਹੌਲੀ, ਜਦੇ ਬੂਟਾ ਹੀ ਬਣ ਜਾਂਦੀ। ਅੱਗੇ ਇਹੀ ਚੱਲਦੀਆਂ ਨੇ ਟਾਹਣੀਆਂ, ਹੁਣ ਥੋੜ੍ਹਾ ਜਿਹਾ ਨਸਲ ਦਾ ਫਰਕ ਪੈ ਗਿਆ, ਹੁਣ ਛਟੀ ਲੱਗਦੀ ਹੋ ਗਈ। ਜਿੱਧਰ ਨੂੰ ਮਰਜ਼ੀ ਦੇਖ ਲਓ, ਸਾਡੇ ਬੂਟੇ ਹੀ ਹੈ। ਗਾਹਾਂ ਨੂੰ ਹੋਰ ਬੂਟਿਆਂ ਦੀ ਲੁਆਈ ਵੱਧ ਹੋ ਜਾਣੀ ਹੈ ਵੀ ਜਿੱਥੇ ਜਿਹਦੀ ਜਿੰਨੀ ਕੁ ਜਗ੍ਹਾ ਉੱਥੇ ਹੀ ਅਗਲੇ ਨੇ ਲਾਏ ਵੇ ਆ ਬੂਟੇ। ਹਾਂ, ਅੱਜ ਵੀ ਵੱਢ ਰਿਹਾ ਤੇਜ ਬਾਈ ਇੱਧਰਲੇ, ਇਹ ਵੀ ਬੂਟਿਆਂ ਦੇ ਵਿੱਚ ਆ। ਹਾਂਜੀ, ਕਿਆ ਹਾਲ ਹੈ ਸਰਕਾਰ?
ਸਤਿ ਸ੍ਰੀ ਅਕਾਲ ਜੀ।
ਕਿਵੇਂ ਆ?
ਬਸ ਠੀਕ ਆ, ਤੂੰ ਸੁਣਾ।
ਵਧੀਆ। ਪਰਸੋਂ ਚੌਥੇ ਨਾ ਇੱਕ ਬਾਈ ਬੂਟਿਆਂ ਬਾਰੇ ਪੁੱਛਣ ਆਏ ਤੇ ਵੀ ਕਿਵੇਂ ਲੁਆਈ ਕਰਦੇ ਤੁਸੀਂ ਇਹਦੀ।
ਅੱਛਾ।
ਇੱਕ ਬਾਈ ਅੱਜ ਆਇਆ ਤਾਂ ਮੋਹਾਲੀ ਦੇ।
ਹਾਂ।
ਹਾਂ, ਫਿਰ ਮੈਨੂੰ ਕੱਲ੍ਹ ਦੇ ਦੋ ਤਿੰਨ ਵੀਰਾਂ ਨੇ ਕਮੈਂਟ ਕਰੇ ਵੇ, ਕਹਿੰਦੇ ਇੱਕ ਵਾਰ ਬੂਟੇ ਸਾਨੂੰ ਦਿਖਾਇਓ ਚੰਗੀ ਤਰ੍ਹਾਂ, ਵੀ ਮਾੜਾ ਦੱਸਿਓ ਬੂਟਿਆਂ ਬਾਰੇ।
ਠੀਕ ਆ।
ਤਾਂ ਹੀ ਮੈਂ ਉਹ ਦਿਖਾ ਕੇ ਲਿਆਇਆ ਪਰਲੇ ਪਾਸੇ ਦੇ ਵੀ ਭਾਈ ਆ 4 ਸਾਲ ਦੇ ਹੋ ਗਏ, ਚੌਥਾ ਲੱਗਿਆ ਹੋਇਆ, 4 ਸਾਲ ਦੇ ਹੋ ਗਏ, ਆਹ ਫਸਲ ਵਿੱਚ ਖੜੀ ਹੈ, ਸਰੋਂ ਵੀ ਹੁੰਦੀ ਹੈ।
ਪੁੱਛਣਾ ਕਿੱਕਣਾ ਵੀ ਲੁਆਈ ਕਿੱਕਣਾ ਕਿੰਨੇ ਫੁੱਟ ਤੇ ਲੱਗਦੀ?
ਹਾਂ, ਵੀ ਕਿੰਨੇ ਫੁੱਟ ਪਰ ਲੱਗਦੀ ਹੈ ਜੇ ਫਸਲ ਲੈਣੀ ਹੈ ਵਿੱਚ, ਜੇ ਫਸਲ ਨਹੀਂ ਲੈਣੀ ਹੈਗੀ ਤਾਂ ਕਿੰਨੇ ਫੁੱਟ ਪਰ ਲਾ ਦੀ ਹੈ?
ਹਾਂ, ਆਹ ਗੱਲ ਨਹੀਂ।
ਹੈਂ? ਉਹ ਫਿਰ ਬਾਈ ਮੋਹਾਲੀ ਦੇ ਮੇਰੇ ਕੋਲ ਆਇਆ ਤਾਂ ਸਵੇਰੋਂ, ਮੈਂ ਉਹਨੂੰ ਸਾਰਾ ਕੁਝ ਦੱਸਿਆ ਡਿਟੇਲ ਦੇ ਵਿੱਚ।
ਅੱਛਾ।
ਵੀ ਮਹਾਂ ਚੱਲ ਪੈਣੀ ਹੁਣ ਇਹ 25 ਦਸੰਬਰ ਤੇ ਇਹਨਾਂ ਨੇ ਪੱਟਣ ਲੱਗ ਜਾਣਾ ਬੂਟੇ।
ਲੁਆਈ ਚਾਲੂ ਹੈ ਜੀ।
ਹਾਂ, ਲੁਆਈ ਚਾਲੂ ਹੈ।
ਲੱਗੇ ਪੱਟਣ।
ਲੱਗ ਗਏ ਪੱਟਣ ਉਹਨਾਂ ਨੇ, ਵੀ ਚੱਲੀ ਜਾਂਦੀ ਮਹਾਂ ਮਾਰਚ ਤੱਕ ਇਹ।
ਮਾਰਚ ਤੱਕ।
ਜੇ ਹੁਣ ਤੁਹਾਡਾ ਖੇਤ ਨਹੀਂ ਵਿਹਲਾ, ਤੁਸੀਂ ਫਰਵਰੀ 'ਚ ਲਾਉਣਾ ਚਾਹੁੰਦੇ ਹੋ, ਹਾਂ, ਫਿਰ ਉਹ ਬੁਕਿੰਗ ਜੇ ਕਰਾਈ ਵੀ ਹੈ ਤਾਂ ਤੁਹਾਨੂੰ ਛਟੀ ਮਿਲਣੀ ਹੈ।
ਛਟੀ ਮਿਲ ਜਾਣੀ।
ਜਿਹੜੀ ਕੰਪਨੀ ਦੀ ਹੈ।
ਹਾਂ ਜੀ, ਹਾਂ।
ਨਹੀਂ, ਆਮ ਤਾਂ ਛਟੀ ਜਿੰਨੀ ਮਰਜ਼ੀ ਲੈ ਲਈ, ਬਾਅਦ ਚ ਮਿਲ ਜਾਣੀ ਹੈ। ਵੀ ਉਹ ਤਾਂ ਜ਼ਿਮੀਂਦਾਰ ਕੋਲ ਲੱਗੀ ਵੀ ਹੈ।
ਹਾਂ ਜੀ, ਹਾਂ।
ਉਹ ਕਹਿੰਦੇ ਨਹੀਂ, ਅਸੀਂ ਗਾਹਾਂ ਦੇ ਸਾਲ ਲਾਉਂਗੇ।
ਅੱਛਾ।
ਮਹਾਂ ਗਾਹਾਂ ਸਾਲ ਫਿਰ ਸਾਨੂੰ ਬੁੱਕ ਕਰਾਉਣੀ ਪੈਣੀ ਛਟੀ।
ਜ਼ਮੀਨ ਪਰ ਡਿਪੈਂਡ ਆ, ਜੇ ਤਾਂ ਫਸਲ ਕਣਕ ਕੁਣਕ ਬੀਜਣੀ ਆ, ਫੇਰ ਥੋੜਾ ਫਰਕ ਨਾਲ ਕਰ ਲਓ।
ਹਾਂ, ਹੁਣ ਮੈਂ ਉਹੀ ਦੱਸਾਂ ਵਾ, ਅਸੀਂ 20 ਫੁੱਟ ਪਰ ਲਾਈ ਵੀ ਹੈ ਲਾਈਨ।
ਹਾਂ ਜੀ, ਹਾਂ।
6 ਫੁੱਟ ਬੂਟਾ ਲਾਇਆ ਵਾ, ਫਸਲ ਅਸੀਂ ਚਾਰੇ ਸਾਲ ਲੈਣੀ ਹੈ।
ਹਾਂ।
ਕੋਈ ਸਪੈਸ਼ਲ ਰੇਹ ਨਹੀਂ ਜੇ ਪਾਉਣਾ ਹੈਗਾ, ਫਸਲ ਵਾਲਾ ਰੇਹ ਹੈ।
ਆਹੀ ਫਸਲ ਵਾਲੀ ਪੈਂਦੀ।
ਹਾਂ, ਤਾਂ ਇਹ 7 ਲੱਖ ਨੂੰ ਕਿੱਲੇ ਦੇ ਨਿਕਲੇ ਆਉਣੇ ਆ। ਜੇ ਤੁਸੀਂ ਇਹਨਾਂ ਨੂੰ ਸਪੈਸ਼ਲ ਰੇਹ ਪਾਤਾ ਤਾਂ 1.5 ਲੱਖ ਇਹਨਾਂ ਹੋਰ ਦੇ ਦੇਣਾ ਤੁਹਾਨੂੰ।
ਹੋਰ ਦੇ ਜਾਣਾ।
ਕਿਉਂ ਹੁਣ ਆਹ ਬੂਟੇ ਦੇਖੋ ਬਾਈ, ਮੈਂ ਤੁਹਾਨੂੰ ਦਿਖਾਉਂਦਾ ਵੀ ਤੇ ਚਲੋ ਤੇਜ ਨੇ ਆਹ ਇੱਕ ਲਾਈਨ ਲਾਈ ਵੀ ਹੈ ਇਹਨੇ। ਇਹਨੂੰ ਇੱਕ ਲਾਈਨ ਨੂੰ ਦਬੱਲੇ ਤੇ ਹਵਾ ਲੱਗਦੀ ਹੈ। ਮੈਂ ਕਹਿੰਦਾ ਵੀ ਇਹ 3, 3.5 ਫੁੱਟ ਬੂਟਾ ਲੱਗਿਆ ਵਾ।
ਹਾਂ, ਇੰਨੇ ਕੁ ਤੇ ਹੋਣਾ।
ਹਾਂ, ਬੂਟਾ ਕੋਈ ਮਾੜਾ ਨਹੀਂ ਹੈਗਾ। ਲੈ, ਸਾਰੇ ਹੀ ਇੱਕ ਜਿਹੇ ਚੱਲੇ ਵੇ ਬੂਟੇ। ਕਿਉਂ ਇਹਨੂੰ ਹਵਾ ਦਬੱਲੇ ਦੇ ਹੀ ਲੱਗਦੀ ਰਹਿ ਗਈ ਕਿ ਇੱਧਰ ਖੇਤ ਵਿਹਲਾ ਹੈ, ਉੱਧਰ ਵੀ ਖੇਤ ਵਿਹਲਾ ਹੈ। ਬਾਕੀ ਜੇ ਆਪਾਂ ਨੇ ਵਿੱਚ ਫਸਲ ਨਹੀਂ ਬੀਜਣੀ ਤਾਂ 10 ਫੁੱਟ ਪਰ ਲਾਈਨ ਲਾ ਲਓ ਬੇਸ਼ੱਕ ਤੇ, ਬੂਟਾ 5 ਫੁੱਟ ਪਰ ਲਾ ਲਓ, ਪਰ ਫਸਲ ਨਹੀਂ ਵਿੱਚ ਹੋਣੀ ਹੈਗੀ ਉਹਦੇ, ਫਿਰ ਬੂਟੇ ਹੀ ਹੋਣੇ ਆ। ਬੂਟੇ ਵੱਧ ਲੱਗ ਜਾਂਦੇ ਆ, ਬੂਟਾ ਫਿਰ 550, 600 ਦੇ ਗੇੜ ਪਹੁੰਚ ਜਾਂਦਾ ਕਿੱਲੇ 'ਚ।
ਕਿਉਂ ਜੇ ਆਪਾਂ ਨੇ ਵਿੱਚ ਫਸਲ ਲੈਣੀ ਹੈ, ਫਿਰ ਘੱਟੋ ਘੱਟ 20 ਫੁੱਟ ਪਰ ਤਾਂ 18 ਫੁੱਟ ਪਰ ਲਾਈਨ ਹੋਣੀ ਚਾਹੀਦੀ ਹੈ ਆਪਣੇ ਖੇਤ ਦੇ ਹਿਸਾਬ ਗੱਲ ਹੈ ਕਿ 18 ਮੈਂ ਤਾਂ ਕਹਿੰਦਾ ਜੇ ਖੇਤ ਸੈੱਟ ਨਾ ਹੋਵੇ, ਮਾੜਾ ਮੋਟਾ ਫੁੱਟ 1.5 ਫੁੱਟ ਦੋ ਘਟਾ ਸਕਦੇ ਆ। ਨਹੀਂ 20 ਫੁੱਟ ਪਰ ਲਾਈਨ ਲਾ ਲਓ, 10 ਲਾਈਨਾਂ ਲੱਗ ਜਾਂਦੀਆਂ, ਬੂਟਾ 6 ਫੁੱਟ ਪਰ।
ਬਾਕੀ ਆਪਣੀ ਟਰੈਕਟਰ ਦੀ ਹਲਾਈ ਵੀ ਦੇਖ ਲਓ ਵੀ ਕਿੰਨੇ ਫੁੱਟ ਦੇ ਫਾਲੇ ਆ।
ਹਾਂ, ਬਾਕੀ ਆਪਣੇ ਉਹੀ ਮੈਂ ਕੱਲ ਜਿਹੜਾ ਪਰਸੋਂ ਚੌਥੇ ਵੀਰ ਆਇਆ ਉਹਨੂੰ ਮੈਂ ਕਿਹਾ ਤਾ, ਮਹਾ ਆਪਣੇ ਟਰੈਕਟਰ ਦਾ ਹਿਸਾਬ ਕਿਤਾਬ ਦੇਖ ਲਓ।
ਹਾਂ, ਆਪਣਾ ਟਰੈਕਟਰ ਦਾ ਹਿਸਾਬ ਕਿਤਾਬ ਦੇਖੋ ਤੁਸੀਂ।
ਹੁਣ ਤਾਂ ਗਾਹਾਂ ਗਾਹਾਂ ਹਿਸਾਬ ਆ ਗਿਆ ਵੀ ਮੈਂ ਹੁਣ ਸੁਪਰ ਸੀਡਰ ਕੇ ਬਜਾਉਣ ਨੂੰ ਫਿਰਦਾ ਕਣਕ, ਜਿਹੜਾ ਦੋ ਗੇੜਿਆਂ ਵਿੱਚ ਪੂਰਾ ਤਾਂ ਹੁੰਦਾ ਗਿਆ, ਤਿੰਨ ਗੇੜਿਆਂ 'ਚ ਵੱਧ ਕੱਢਦਾ ਤਾ।
ਹਾਂ, ਤਿੰਨ ਗੇੜ ਉਹੀ ਮੈਂ ਹਿਸਾਬ ਕਰਕੇ ਦੱਸਿਆ ਨਾ ਵੀ ਆਪਣਾ ਸੰਦ ਭਾਂਡੇ ਦਾ ਹਿਸਾਬ ਲਾ ਲਓ, ਜਿੰਨਾ 17 ਫੁੱਟ ਹੈ ਕੋਈ ਵੀ ਕਿਸੇ ਉਹ ਬੜੇ ਬੜੇ ਟਰੈਕਟਰ ਹੋ ਗਏ, ਬੜੇ ਸੰਦ ਹੋ ਗਏ, ਉਹਦੇ ਹਿਸਾਬ ਨਾਲ ਬਈ ਨਹੀਂ ਦੋ ਸਿਆੜ ਲਿਆਉਣੇ ਆ, ਨਹੀਂ ਤਾਂ ਉਹ ਕਈ ਕਿਆ ਕਰਦੇ ਆ ਬੜੇ ਜਿਹੜੇ ਜ਼ਿਆਦਾ ਲਾਉਂਦੇ ਆ, ਇੱਕ ਸਿਆੜੇ ਆਏ ਇੱਕ ਆਏ ਨੂੰ ਚੌਰਸੇ ਲਾ ਦਿੰਦੇ ਆ, ਜਿੱਕਣਾ ਉਹ ਕਰਨੈਲ ਨੇ ਮੇਰੇ ਖਿਆਲ ਨਾਲ ਲਾਏ ਹੋਏ ਆ।
ਹਾਂ, ਹਿਸਾਬ ਲਾ ਲਓ ਬੜੇ। ਹਾਂ ਹਾਂ, ਚੌਰਸ ਲਾ ਦਿੰਦੇ ਆ। ਉਹਨਾਂ ਲਾਏ ਆ, ਉਹਦੇ ਵਿੱਚ ਤੇਜ਼ ਹੋਰ ਹੈ।
ਹਾਂ
ਹੁਣ ਆ ਤੇਰਾ ਖੇਤ ਬਹਿ ਗਿਆ, ਇਹਦੇ ਵਿੱਚ ਸਾਈਡ ਤੇ ਜੜ ਵਾਹ ਜਾਣੀ ਹੈ, ਸਮਝਿਆ?
ਹਾਂ, ਜੜ ਬਹਿ ਜਾਣੀ
ਹੁਣ ਆਹ ਸਾਈਡਾਂ ਵਾਲੀ ਇੱਧਰ ਜਿਹੜਾ ਕਾਇਮ ਹੈ, ਆਪਾਂ ਬੂਟੇ ਪੱਟਦੇ ਦੇਖਿਆ ਜਾਂ ਇੱਧਰਲੀ ਜੜ ਸਾਈਡ ਦੀ ਨਿਕਲਦੀ ਹੈ ਨਾ, ਬਹੁਤ ਤਕੜੀ ਜੜ ਨਿਕਲਦੀ ਹੈ।
ਟਾਈਮ ਹੈ, ਉਹ ਤਕੜੀ ਨਿਕਲਦੀ।
ਉਧਰ ਸਾਈਡ 'ਤੇ ਕੁਛ ਨਹੀਂ ਜੜਾਂ ਹੁੰਦੀਆਂ ਗੀਆਂ। ਜਿਹੜਾ ਦਬੱਲੇ ਨੂੰ ਬਹਿ ਜਾਂਦਾ, ਫਿਰ ਉਹਦੇ ਦਬੱਲੇ ਨੂੰ ਜੜਾਂ ਬਹਿ ਜਾਂਦੀਆਂ, ਉਹ ਬੂਟੇ ਮੈਂ ਗਿਰਦੇ ਦੇਖੇ ਆ।
ਉਹ ਤਾਂ ਗਿਰਦਾ ਤਾਂ ਹੈ ਉਹ, ਪਰ ਆਪਣਾ ਦੱਸਣ ਦਾ ਫਰਜ਼ ਆ ਨਾ।
ਹਾਂ, ਫਰਜ਼ ਹੈ ਜਾਣੀ ਬੂਟਾ ਚੱਲਦਾ ਵੱਧਦਾ ਉਹ।
ਹੁਣ ਬਾਕੀ ਆਏ ਆ ਵੀ ਆ ਜਿਹੜਾ ਹੁਣ ਲੜਵਾਈ ਆਪਣੀ ਦੇਖ ਲਓ ਵੀ ਤਿੰਨ ਸਿਆੜ ਕਰਨੇ ਆ ਟਰੈਕਟਰ, ਦੋ ਕਰਨੇ ਆ।
ਹਾਂ, ਹੁਣ ਇੱਕ ਨਾ ਕਿਆਰਾ, ਇਹਦੇ ਵਿੱਚ ਦੋ ਸਿਆੜ ਸੁਹਾਗਾ।
ਸਭ ਤੋਂ ਬੜਾ ਸੁਹਾਗਾ, ਸੁਹਾਗੇ ਦੇ ਹਿਸਾਬ ਨਾਲ ਨਾਪ ਲਓ ਵੀ ਅਸੀਂ ਸੁਹਾਗੇ ਦੇ ਦੋ ਸਿਆੜ ਦੇਣੇ, ਤਿੰਨ ਦੇਣੇ ਆ ਬਸ।
ਹਾਂ, ਬਸ ਬਸ। ਨਹੀਂ ਇੱਕ ਨੇ ਮੈਂ ਉਹੀ ਕਿਹਾ ਵੀ ਬੂਟੇ ਤਾਂ ਹੁਣ ਤਾਂ ਬਹੁਤ ਬਾਈ ਸਾਇੰਸ ਵਾਲਾ ਹੀ ਕੰਮ ਹੋਇਆ ਪਿਆ ਹੁਣ ਤਾਂ, ਅਗਰ ਹਰੇਕ ਆਪਣੇ ਤਜਰਬੇ ਨਾਲ ਲਾਉਂਦਾ ਵੀ ਜੇ ਆਪਾਂ ਦਬੱਲੇ ਨੂੰ ਬਹਿਦਾ ਕਰਦੇ ਉਹ 'ਚ ਬੂਟਾ ਗਿਰਦਾ ਹੈ ਕਿ ਗਿਰਨ ਦੇ, ਚਲੋ ਗਿਰਦਾ ਨਹੀਂ, ਗਿਰਨ ਦੇ ਚਾਂਸ ਜ਼ਿਆਦਾ ਜੇ ਪਾਣੀ ਲੱਗੇ ਹੁਣ ਹਵਾ ਆ ਗਈ ਉਹਨਾਂ ਗੇਰ ਦੇਣਾ ਕਿ ਜੜਾਂ ਦਬੱਲੇ ਨੂੰ ਵੱਢ ਹੋ ਜਾਂਦੀਆਂ। ਜੇ ਐਕੜਾ ਹੋਣਾ ਇੱਕ ਪਾਸੇ ਨੂੰ ਬਹਿੰਦਾ, ਹੁਣ ਇਹਨਾਂ ਬੂਟੇ ਨੇ ਗਿਰਨਾ ਨਹੀਂ, ਇਹਦੀ ਇੱਧਰ ਨੂੰ ਜੜਾਂ ਕਾਇਮ ਹੈ।
ਇਹਨਾਂ ਕੋਈ ਨਹੀਂ ਗਿਆ ਬੂਟਾ ਤੇ
ਕਿਉਂ ਮੈਂ ਉੱਥੇ ਤੁਹਾਨੂੰ ਦਿਖਾਊਂਗਾ ਬਾਜਰੇ ਵਾਲਾ ਖੇਤ ਆ ਮੇਰਾ, ਉਹ ਬਹਿਆ ਨਹੀਂ ਹੈਗਾ, 4-5 ਸਾਲ ਹੋ ਗਏ, ਉਹ ਅੱਧੇ ਤੱਕ ਖੇਤ ਤੱਕ ਜੜਾਂ ਪਹੁੰਚੀਆਂ ਮੈਂ ਉਹਦੀਆਂ। ਜੇ ਤੁਸੀਂ ਫਾਲਿਆ ਹੈ, ਹਾਂ, ਜੇ ਹੁਣ ਤੂੰ ਮੇਰੇ ਬਾਜਰੇ ਵਾਲੇ ਨੂੰ ਬਾਵੇਂ ਨਾ ਫਾਲਿਆ ਗੱਲ ਬਾਉਣ ਨਹੀਂ ਦੇਣਾ ਉਹਨੇ, ਜੜਾਂ ਹੀ ਵਿੱਚ ਬਹੁਤ ਹੈ।
ਵੀ ਨਹੀਂ, ਇਹਦੇ ਵੀ ਜੜ੍ਹਾਂ ਆਕਣੀ ਆ। ਉਹ ਜਿਹੜਾ ਅਸੀਂ ਮੈਂ ਮਿੱਟੀ ਚੱਕੀ ਆ, ਕਿੰਨੇ ਨਿਕਲੇ ਉਹਦੀ ਜੜ੍ਹਾਂ, ਅੱਡੇ ਅੱਡੇ ਨਿਕਲੇ ਭੈਣ ਤੇਰੇ ਖੇਤ ਤੱਕ ਆਈਆਂ ਹੋਈਆਂ।
ਹਾਂ ਹਾਂ, ਇੱਕ ਜੜ ਇਹਦੀ ਆਬਾਦੀ ਬਹੁਤ ਹੈ, ਜੜ ਉੱਪਰ ਹੈ। ਜੇ ਆਪਾਂ ਕਹੇ ਵੀ ਜੜ ਵਾਲੀ ਛੱਟੀ ਲੈਣੀ ਆ ਲਾਉਣੀ ਆ, ਉਹ ਕੋਈ ਚੱਕਰ ਨਹੀਂ ਹੈਗਾ। ਜੇ ਮਾੜਾ ਥੱਲੇ ਡੁੰਡਰੂ ਜਿਹਾ ਹੀ ਹੋਵੇ ਉਹਨੇ ਚੱਲ ਲੈਣੇ ਨਾ, ਜੜ ਉੱਪਰ ਤੇ ਹੀ ਫੜਨੀ ਆ, ਉਹ ਥੱਲੇ ਵਾਲੀ ਜੜਾਂ ਹੋ ਜਾਂਦੀਆਂ ਖਤਮ।
ਉਹਦਾ ਉਹ ਬੂਟਾ ਉੱਗਣੇ ਵਾਸਤੇ ਲਾਉਂਦੇ ਆ ਬੂਟਾ ਆਪਾਂ, ਪੈਦਾ ਇਹਨੇ ਉੱਪਰ ਦੀ ਹੋਣਾ ਵੀ ਸੁੱਕੇ ਨਾ ਤਾਂ ਛੱਡੀ ਇੰਨੀ ਇੰਨੀ ਧਰਤੀ ਛੱਡਦੇ ਆਪਾਂ।
ਹਾਂ, ਬਸ ਬਸ ਬਸ, ਫਾਇਦਾ ਇਹਨਾਂ ਉੱਪਰ ਤੇ ਹੀ ਹੋਣਾ। ਇਹਦੇ ਜੜਾਂ ਕੋਈ ਇੰਨੀਆਂ ਬਹੁਤੇ ਡੂੰਘੀਆਂ ਨਹੀਂ ਹੈਗੀਆਂ ਵੀ ਜੇ ਪੱਟਣਾ ਬਹੁਤਾ ਟੋਆ ਨਹੀਂ, ਖਰਾਬ ਦੇ ਗੱਲੇ ਪੱਟ ਹੋ ਜਾਂਦਾ ਵੀ ਵਧੀਆ। ਬਾਕੀ ਹੁਣ ਤੁਹਾਡੇ ਸਾਹਮਣੇ ਆ ਪੱਤੇ ਝੜ ਕੇ ਮਾੜੇ ਮਾੜੇ ਮੋਟੇ ਰਹਿ ਗਏ, ਇਹਨਾਂ ਗਾਹਾਂ ਜਾ ਕੇ ਮਾਰਚ ਵਿੱਚ ਫੁੱਟਣਾ ਫਿਰ, ਕਿ ਜਦੋਂ ਆਪਣੀ ਕਣਕ ਨਿਸਰੀ ਹੁੰਦੀ, ਕਣਕ ਪੱਕਣ ਟਾਈਮ ਆਉਣੀ, ਜਦ ਇਹਨਾਂ ਕਰਨਾ ਉਹ। ਹੁਣ ਆਹ ਦੇਖੋ ਬੂਟੇ ਕਿੰਨੇ ਸੰਘਣੇ ਲਾਏ ਪਏ, ਇੱਕ ਲਾਈਨ ਕਰਕੇ ਲਾਤੇ ਇਹਨਾਂ ਨੇ। ਜੇ ਇਹ ਕੀਲੇ ਵਿੱਚ ਲਾਉਣੇ ਹੁੰਦੇ ਫਿਰ ਇਹ ਥੋੜ੍ਹੇ ਸਿੱਧੇ ਕਰਨੇ ਪੈਂਦੇ 6 ਫੁੱਟ ਪਰ, ਲਾਈਨ ਬਾਈ ਲਾਈਨ, ਫਿਰ 15 ਫੁੱਟ ਕਰ ਲਓ, 18 ਕਰ ਲਓ, 20 ਕਰ ਲਓ, ਉਹਦਾ ਆਪਣੇ ਹਿਸਾਬ ਗੱਲ ਹੈ।
ਵੀ ਇੱਕਣਾ ਬਾਈ ਜਿਹਨਾਂ ਕਿਸੇ ਨੇ ਲਾਉਣੇ ਆ, ਚੀਜ਼ ਵਧੀਆ ਇਹ, ਪਰ ਧਰਤੀ ਆਪਣੀ ਗੌਰ ਰੱਖਿਓ ਵੀ ਹਾਂ ਫੜਦੀ ਆ ਬੂਟਾ, ਨਹੀਂ ਫੜਦੀ। ਸਾਡੇ ਤਾਂ ਮੈਂ ਤੁਹਾਨੂੰ ਦੱਸਤਾ।
ਹੈ ਬਈ, ਜਿਹਨੇ ਅਗਲੇ ਸਾਲ ਲਾਉਣੇ ਆ, ਫਿਰ ਚੈੱਕ ਕਰਕੇ ਦੇਖ ਲਓ ਬੂਟਾ ਲਾ।
ਹਾਂ ਹਾਂ,
5-7 ਫੁੱਟ ਛਟੀਆਂ ਲਿਜਾ ਕੇ ਛੋਟੀਆਂ ਛੋਟੀਆਂ ਲੈ ਜਾਣ।
ਮੈਂ ਤਾਂ ਕਿਹਾ ਵੀ ਜਿਹਨੇ ਅਗਲੇ ਸਾਲ ਲਾਉਣੇ ਆ ਉਹ ਭਾਈ ਆਪਣੀ ਛਟੀ ਆਪ ਤਿਆਰ ਕਰ ਲਓ।
ਹਾਂ, ਨਾ ਛਿੱਟੀ ਤਿਆਰ ਵੀ ਕਰ ਲਓ, ਦੋ ਕੁ ਛੋਟੀਆਂ ਛਿੱਟੀਆਂ ਲਿਜਾ ਕੇ ਲਾ ਕੇ ਦੇਖ ਲਓ ਆਪਣੇ ਖੇਤ ਵਿੱਚ, ਕਿਤੇ ਬੋਰ ਬੂਰ ਦੇ ਵੱਟ ਕੋਲ
ਹਾਂ, ਐਗਦੀ ਲਾ ਕੇ ਦੇਖ ਲੈਣਾ, ਵੱਟ ਕੋਲ ਪਤਾ ਲੱਗ ਜੂਗਾ ਵੀ ਸਾਡੇ ਧਰਤੀ ਫੜਦੀ ਕਿ ਨਹੀਂ ਫੜਦੀ।
ਫੜਦੀ ਹੈ ਨਹੀਂ।
ਹਾਂ, ਉਹ ਟੈਸਟਿੰਗ ਹੋ ਜੂਗੀ।
ਹਾਂ ਜੀ ਹਾਂ,
ਬਾਕੀ ਛਟੀ ਵੀ ਤਿਆਰ ਕਰਨੀ ਆਪਣੀ ਕਰ ਸਕਦੇ ਉਹ।
ਹਾਂ ਜੀ ਹਾਂ ਜੀ।
ਉਹ ਫਿਰ ਆਪਣੇ ਹੱਥ ਸਾਰਾ ਕੁਝ, ਜਿਹੀ ਜਿਹੀ ਮਰਜ਼ੀ ਛਟੀ ਲਾ ਲਓ ਆਪਣੀ। ਸਾਡੇ ਤਾਂ ਬਾਈ ਧਰਤੀ ਇਹੀ ਜਿਹੀ ਆ, ਟਾਹਣੀ ਤੋੜ ਕੇ ਅਸੀਂ ਗੇਰ ਦੇ ਥੱਲੇ ਨਾ, ਇਹਨੇ ਹੀ ਚੱਲ ਪੈਣਾ। ਵਿਆਹ ਦੇਖੋ ਤੁਹਾਡੇ ਸਾਹਮਣੇ, ਮੈਂ ਇੱਧਰ ਨੂੰ ਵੀ ਤੁਹਾਨੂੰ ਦਿਖਾਉਂਦਾ, ਸਾਰੇ ਬੂਟੇ ਹੀ ਖੜੇ ਆ। ਲੈ ਜੰਗਲ ਬਣਿਆ ਵਾ, ਆਹ ਜੰਗਲ ਉਰੇ ਸਾਡੇ। ਆਹ ਤਾਂ ਹੁਣ ਇਹਦੇ ਪੱਤੇ ਨਹੀਂ ਹੈਗੇ, ਦਿਨ ਦਿਖਦਾ, ਨਹੀਂ ਤਾਂ ਇੱਥੇ ਹਨੇਰਾ ਹੋ ਜਾਂਦਾ ਇਸ ਟਾਈਮ। ਲਓ ਜੀ, ਹੁਣ ਬਰਸੀਨ ਥੋੜ੍ਹਾ ਜਿਹਾ ਲੱਗਦਾ ਭਾਗ ਆ, ਕੈਰੀ ਜੀ ਘੱਟ ਰਹਿ ਗਿਆ ਆਪਣੇ। ਇਹ ਅਸੀਂ ਕੁਛ ਵੱਢ ਲਿਆ, ਗੱਠੇ ਕਰਤੇ ਸ਼ੁਰੂ ਲੱਗਣੇ ਇਹਦੇ ਵਿੱਚ। ਪਰਸੋਂ ਥੋੜ੍ਹਾ ਜਿਹਾ ਉਹ ਲਾਤੇ ਤੇ ਅੱਜ ਕੁਛ ਹਾਲਾਤ ਤੇ ਜਿਹੜੀ ਪਨੀਰੀ ਬਚ ਗਈ ਆਪਾਂ ਨੇ ਫਿਰ ਉਹ ਪਰਲੇ ਪਾਸੇ ਲੈ ਜਾਣੀ ਉਧਰ, ਕਿਉਂ ਪਨੀਰੀ ਹੈਗੀ ਸੋਹਣੀ ਆ, ਥੋੜ੍ਹੀ ਜਿਹੀ ਪਨੀਰੀ ਕਾ ਸਰ ਜਾਂਦੀ। ਜੇ ਜਗ੍ਹਾ ਵਾਧੂ ਹੋਵੇ ਪਨੀਰੀ ਉਹੀ ਘਟੀ ਜਾਂਦੀ ਹੈ। ਹੁਣ ਹਾਲੇ ਅੱਧੀ ਵੀ ਨਹੀਂ ਲੱਗੀ ਹੈਗੀ, ਚਲੋ ਇਹਦੇ ਨਾਲ ਦੁੱਗਣੀ ਜਗ੍ਹਾ ਆਪਣੀ ਉੱਧਰ ਲੱਗ ਜਾਣੀ ਹੈ, ਉਹ ਵੀ ਲਾ ਦੇਣੀ ਆਪਾਂ ਨੇ। ਆਹ ਨਿੰਬੂ ਦਾ ਬੂਟਾ ਲੱਗੇ ਨੂੰ ਫੁੱਲ ਫਲ ਜੇ ਦੁਬਾਰੇ ਫੇਰ ਆਉਣਾ ਇਹਨੂੰ, ਭਰਿਆ ਪਿਆ। ਬਾਕੀ ਧੁੱਪਾਂ ਬਹੁਤ ਕੰਮ ਨਿਕਲੀ, ਅੱਜ ਹਵਾ ਨਹੀਂ ਹੈਗੀ। ਅੱਜ ਹਵਾ ਦੇਖੋ, ਦਰਖਤ ਜਮਾਂ ਹੀ ਬੰਦ ਆ, ਲੈ ਜਮਾਂ ਹੀ ਖੜੇ ਦਰਖਤ। ਕੱਲ੍ਹ ਇਸ ਟਾਈਮ ਹਨੇਰੀ ਲੈਂਦੀ ਵੀ ਸੀ, ਇੰਨੀ ਜ਼ੋਰ ਨਾਲ ਹਵਾ ਚੱਲਦੀ ਸੀ। ਦੱਖਣ ਦਾ ਐਂ ਤਾਂ ਵੀ ਮੀਂਹ ਆਊਗਾ, ਜਿਹੜੇ ਹਿਸਾਬ ਨਾਲ ਮੌਸਮ ਦੱਸਦਾ ਤਾ ਗੜਬੜ ਜੀ ਵਾਲਾ ਦਾ ਵੀ। ਬਸ ਠੀਕ ਹੈ, ਚਲੋ ਵੱਢਦੇ ਜੀ ਕੱਖ ਕੰਡਾ ਹੁਣ ਇੱਕ ਵਾਰ, ਕੱਖ ਕੰਡਾ ਨਿਬੜ ਜਾਵੇ ਫਿਰ ਸਾਰੇ ਕੰਮ ਸਮਝ ਲਓ ਨਿਬੜ ਜਾਂਦੇ ਆ। ਵੀ ਠੀਕ ਹੈ, ਅੱਜ ਆਪਾਂ ਨੇ ਦੂਏ ਘਰ ਨੂੰ ਵੱਢ ਲਾਉਣਾ। ਤਕਰੀਬਨ ਮੈਂ ਇੱਕ ਇੱਕ ਕੱਟੀ ਆਪਣੇ ਕੋਲ, ਦੇਖਿਓ ਤੁਸੀਂ ਵੀਡੀਓ ਦੇ ਵਿੱਚ ਵੀ ਇਹ ਕਿਆਰੇ ਕੱਲ੍ਹ ਮਹੀਨਾ ਹੀ ਨਿਕਲ ਗਿਆ। ਉਹੀ ਸਾਡੇ 20 ਤਰੀਕ ਨੂੰ ਸਭਾ ਹੁੰਦੀ ਆ, ਅੱਜ 20 ਤਰੀਕ ਹੈ, ਵੀ ਉਹਦੇ ਨੇੜੇ ਤੇੜੇ ਕਿਆਰੇ ਨਾਲ ਕੱਢ ਦੇਣਾ, ਕਿਉਂ ਜਦ ਤੇ ਫਿਰ ਬਰਸੀਨ ਵੀ ਵੱਧਦਾ ਜਾਈ ਜਾਂਦਾ। ਠੀਕ ਹੈ ਜੀ, ਮਿਲਦੇ ਕਿਤੇ ਫਿਰ ਆਪਾਂ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਈ।